ਵੇਲੇ ਗੁਰਦੁਆਰਾ ਅਕਾਲ ਬੁੰਗਾ ਸੁਲਤਾਨਪੁਰ ਲੋਧੀ ਵਿਖੇ ਅੰਮ੍ਰਿਤ ਵੇਲੇ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਬੂਟਾਂ ਸਮੇਤ ਅੰਦਰ ਵੜ ਕੇ ਉੱਥੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ। ਉੱਥੇ ਗੋਲੀਆਂ ਵੱਡੇ ਪੱਧਰ ਤੇ ਚਲਾ ਕੇ ਇੱਕ ਦੂਸਰੀ ਮਰਿਆਦਾ ਦਾ ਉਲੰਘਣ ਕੀਤਾ। ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਨਿਰਦੇਸ਼ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਪੰਜ ਮੈਂਬਰੀ ਕਮੇਟੀ ਤੇ ਛੇਵਾਂ ਸਾਡਾ ਕੋਆਰਡੀਨੇਟਰ ਕਮੇਟੀ ਬਣਾ ਕੇ ਇਹਦੀ ਰਿਪੋਰਟ ਜਿਹੜੀ ਆ ਉਸ ਕਮੇਟੀ ਨੇ ਬੜੀ ਮਿਹਨਤ ਕਰਕੇ ਹਰ ਇੱਕ ਪੱਖ ਨੂੰ ਟੱਚ ਕਰਕੇ ਉਹ ਰਿਪੋਰਟ ਦਿੱਤੀ ਸੀ, ਜਿਹੜੀ ਪਿਛਲੇ ਦਿਨੀ ਅਸੀਂ ਇੱਥੇ ਜਾਰੀ ਵੀ ਕੀਤੀ ਸੀ। ਸੋ ਉਹ ਅੱਜ ਬੈਠ ਕੇ ਲਗਭਗ ਤਿੰਨ ਘੰਟੇ ਸਾਰੇ ਸ਼ਾਗਿਰਦ ਮੈਂਬਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਉਹਦੇ ਤੇ ਸਾਰਿਆਂ ਨੇ ਪ੍ਰਗਟ ਕੀਤੇ ਔਰ ਉਹਨਾਂ ਵਿਚਾਰਾਂ ਦੇ ਵਿੱਚ ਇੱਕ ਸੁਰਤਾ ਦੇ ਨਾਲ ਚਾਰ ਜਿਹੜੇ ਵਿਸ਼ੇਸ਼ ਮਤੇ ਆ ਉਹ ਵੀ ਅੱਜ ਪਾਸ ਕੀਤੇ ਗਏ। ਸਭ ਤੋਂ ਪਹਿਲਾ ਮਤਾ ਜਿਹੜਾ ਉਹ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੀ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ਼੍ਰੀ ਭਗਵੰਤ ਮਾਨ ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ। ਇਹ ਇੱਕ ਵੱਡਾ ਮਤਾ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਸੰਬੰਧ ਵਿੱਚ ਹਾਊਸ 'ਚ ਪੇਸ਼ ਹੋਇਆ, ਜਿਹੜਾ ਪਾਸ ਕੀਤਾ ਗਿਆ। ਦੂਸਰਾ ਮਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬੇਅਦਬੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ ਦੋ ਸੌ ਪਚਾਨਵੇਂ ਏ ਤਹਿਤ ਫੌਜਦਾਰੀ ਤਹਿਤ ਇਹ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ। ਤੀਸਰਾ ਮਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਹੈ ਉਹ ਜਾ ਕੇ ਮਿਲੇ, ਤਾਂ ਕਿ ਤੀਹ ਨਵੰਬਰ ਵੀਹ ਸੌ ਤੇਈ ਦੇ ਜਿਹੜੇ ਮੁੱਖ ਦੋਸ਼ੀ ਆ, ਜਿਨ੍ਹਾਂ ਨੇ ਪੁਲਿਸ ਅੰਦਰ ਵਾੜੀ ਔਰ ਪੁਲਿਸ ਨੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ, ਉਹਨਾਂ ਦੇ ਸੰਬੰਧ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ। ਤੇ ਚੌਥਾ, ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾਜੋਰੀ, ਉਹ ਕਾਨੂੰਨੀ ਚਾਰਾਜੋਰੀ ਕੀ ਹੁੰਦੀ ਆ? ਉਹ ਕਾਨੂੰਨੀ ਚਾਰਾਜੋਰੀ ਹੁੰਦੀ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ, ਫਿਰ ਉਹ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ। ਲਾ ਐਂਡ ਆਰਡਰ ਦੀ ਤੁਸੀਂ ਮੇਰੇ ਤੋਂ ਬਾਅਦ ਬਿਹਤਰ ਜਾਣਦੇ ਆ, ਰੋਜ਼ ਕਿਤੇ ਨਾ ਕਿਤੇ ਜੋ ਆ ਉਹ ਕੋਈ ਨਾ ਕੋਈ ਵਾਰਦਾਤ ਹੁੰਦੀ ਆ। ਆ ਨਸ਼ੇ ਦਾ ਮੈਂ ਨਹੀਂ ਕਹਿੰਦਾ, ਗਵਰਨਰ ਪੰਜਾਬ ਨੇ ਕਹਿਤਾ, ਪ੍ਰੈਸ ਕਾਨਫਰੰਸ ਕਰਕੇ ਬੋਲਦਿਆਂ ਨੇ ਕਹਿਤਾ। ਮੈਂ ਉਹਨਾਂ ਪੁਲਿਸ ਅਧਿਕਾਰੀਆਂ ਦਾ ਨਾਂ ਨਹੀਂ ਦੱਸਣਾ ਜਿਹੜੇ ਕਹਿੰਦੇ ਸੀ ਕਿ ਪਾਰੋਂ ਜੇ ਦਸ ਕੁਆਂਟਲ ਆਉਂਦਾ ਸੀ ਨਸ਼ਾ ਤੇ ਉਹਦੇ ਵਿੱਚੋਂ ਦੋ ਕੁ ਕੁਆਂਟਲ ਰਹਿੰਦਾ ਸੀ, ਅੱਠ ਕੁਆਂਟਲ ਦੀ ਖੇਪ ਪੰਜਾਬ ਨੂੰ ਟੱਪ ਜਾਂਦੀ ਸੀ। ਹੁਣ ਉਹ ਕਹਿੰਦੇ ਦਸ ਕੁਆਂਟਲ ਆਉਂਦਾ, ਦਸ ਦਾ ਦਸ ਪੰਜਾਬ 'ਚ ਹੀ ਖੱਪ ਜਾਂਦਾ। ਸੋ ਇਹ ਤਾਂ ਨਸ਼ਿਆਂ ਦੀ ਗਲਤਾਨ ਹੋ ਚੁੱਕੀ ਜਿਹੜੇ ਕੱਲ੍ਹ ਤੱਕ ਕਹਿੰਦੇ ਸੀ। ਮੈਂ ਇੱਕ ਤੁਹਾਨੂੰ ਹੋਰ ਆਹ ਵੀਡੀਓ ਹੁਣ ਤੁਹਾਨੂੰ ਛੋਟੀ ਜਿਹੀ ਐਵੇਂ ਦੋ ਕੁ ਮਿੰਟ ਦੀ ਆ, ਉਹਦੇ ਵਿੱਚ ਮਾਨ ਸਾਹਿਬ ਖੜੇ ਆ ਤੇ ਕੇਜਰੀਵਾਲ ਕਹਿ ਰਿਹਾ ਕਿ ਮੈਂ ਆ ਜਿਹੜੇ ਆਪਣੇ ਝੂਠਾ ਸਾਧ ਵਾਲੇ ਬੇਅਦਬੀ ਵਾਲੇ ਚੌਵੀ ਘੰਟਿਆਂ 'ਚ ਫੈਸਲਾ ਕਰ ਦੂੰਗਾ, ਤੇ ਹੁਣ ਚੌਵੀ ਮਹੀਨੇ ਹੋ ਚੱਲੇ ਆ, ਸੈਂਕਸ਼ਨ ਦੇਣ ਨੂੰ ਤਿਆਰ ਨਹੀਂ। ਕੀ ਆਸ ਰੱਖੀ ਜਾ ਸਕਦੀ ਹਰ ਵਕਤ ਫਿਰ?